ਹਾਂਜੀ, ਕੀ ਨਾਂ ਤੁਹਾਡਾ?
ਅਮਰਦੀਪ।
ਕਿੱਧਰੋਂ ਆ ਰਹੇ ਹੋ?
ਅਸੀਂ ਲੁਧਿਆਣੇ ਕੰਨੀ, ਖੰਨੇ ਕੰਨੀ ਨੂੰ ਜਾ ਰਹੇ ਹਾਂ।
ਜਿਹੜਾ ਪੁਲ ਟੁੱਟਿਆ, ਜਿਹੜਾ ਅੱਜ ਫੇਰ ਦੁਬਾਰਾ, ਕਈ ਵਾਰੀ ਕਹਿੰਦੇ ਪਹਿਲਾਂ ਵੀ ਟੁੱਟ ਚੁੱਕਿਆ, ਕੀ ਕਹਿਣਾ ਤੁਹਾਡਾ?
ਇਹ ਪੁਲ ਦੀ ਰਿਪੇਅਰ ਦੋ ਤਿੰਨ ਵਾਰ ਸੀਮੈਂਟ ਪਾਤਾ, ਪਰ ਇਹ ਫੇਰ ਦਸ ਵੀਹ ਦਿਨ ਬਾਅਦ ਫੇਰ ਉਹੀ ਹਾਲ ਹੋ ਜਾਂਦਾ ਇਹਦਾ। ਟੋਏ ਬਹੁਤ ਨੇ ਇੱਥੇ। ਕਈ ਵਾਰ ਐਕਟਿਵਾ ਵਾਲੇ ਜਿਹੜੇ ਵਿਚਾਰੇ ਦੂਰ ਨੇੜੇ ਆਉਂਦੇ ਨੇ, ਉਹਨਾਂ ਨੂੰ ਪਤਾ ਨਹੀਂ ਹੁੰਦਾ ਵੀ ਟੋਏ ਨਾਲ। ਹੁਣ ਇਸ ਤਾਂ ਰੋਜ਼ ਲੰਘਦਾ, ਸਾਨੂੰ ਤਾਂ ਪਤਾ ਵੀ ਇੱਥੇ ਪੁਲ ਤੇ ਟੋਆ। ਅਸੀਂ ਤਾਂ ਸਾਈਡ ਤੇ ਮੋਟਰਸਾਈਕਲ ਕਰਕੇ ਲੰਘਦੇ ਹਾਂ। ਜਿਹੜੇ ਉੱਪਰੇ ਬੰਦੇ ਨੇ, ਉਹਨਾਂ ਨੂੰ ਵਿਚਾਰਿਆਂ ਨੂੰ ਬਹੁਤ ਦਿੱਕਤ ਹੁੰਦੀ ਹੈ। ਇੱਕ ਵਾਰ ਇੱਥੇ ਐਕਟਿਵਾ ਵਾਲੇ ਵੀ ਡਿੱਗ ਪਏ ਸੀ ਇਹ। ਤੇ ਪੁਲ ਦਾ ਪਰ ਕੋਈ ਹੱਲ ਨਹੀਂ ਹੈਗਾ, ਇਹ ਫੇਰ ਵੀ ਇਹੀ ਹੱਲ ਰਹੇਗਾ। ਪੰਦਰਾਂ ਵੀਹ ਦਿਨ ਬਾਅਦ ਇੱਕਣੇ ਦਾ ਕੋਈ ਹੱਲ ਹੋ ਜਾਂਦਾ, ਫੇਰ ਸਾਲੋਂ ਸਾਲ ਲੰਘ ਜਾਂਦੇ ਨੇ, ਫੇਰ ਕੋਈ ਆ ਜਾਂਦਾ। ਇਹਦੀ ਰਿਪੇਅਰ ਮਾੜੀ ਮੋਟੀ ਹੁੰਦੀ ਆ, ਇਹਦਾ ਹੱਲ ਕੋਈ ਨਹੀਂ ਹੈਗਾ ਇਹ ਪੁਲ ਦਾ।
ਚਾਹੋਗੇ ਪ੍ਰਸ਼ਾਸਨ?
ਪ੍ਰਸ਼ਾਸਨ ਨੂੰ ਕੀ ਕਹਿਣਾ, ਕੋਈ ਦੇਖਦੇ ਨਹੀਂ ਹੈਗਾ ਸੜਕਾਂ ਵੱਲ। ਸੜਕਾਂ ਦਾ ਬੁਰਾ ਹਾਲ ਆ ਬਹੁਤ।
ਜਿਹੜੀਆਂ ਥੱਲੇ ਵੀ ਸਰਵਿਸ ਲੇਨ ਨੇ, ਕਹਿੰਦੇ ਉਹਦੇ ਵੀ ਵੱਡੇ ਵੱਡੇ ਟੋਏ ਪਏ ਹੋਏ।
ਤਾਂ ਹੀ ਤਾਂ ਉੱਪਰ ਆਉਂਦੇ ਆ, ਪੁਲ ਦੇ ਉੱਪਰ ਚੜ੍ਹ ਕੇ ਦਾ ਰੋਡ, ਸਾਡਾ ਰੋਡ ਤਾਂ ਥੱਲੇ ਵਾਲਾ ਹੀ ਆ।
ਚਲੋ, ਕੀ ਨਾਮ ਹੈ ਸਰ ਆਪਣਾ?
ਨੰਬਰਦਾਰ ਸੰਤੋਖ ਸਿੰਘ ਬੈਨੀਪਾਲ ਜੀ।
ਬੈਨੀਪਾਲ ਸਿੰਘ, ਕਿਸ ਤਰ੍ਹਾਂ ਲੱਗਦਾ ਹੈ ਕਿ ਜਿਹੜਾ ਇਹ ਖੱਡਾ ਇੱਥੇ ਪਿਆ ਹੋਇਆ ਹੈਗਾ, ਨੈਸ਼ਨਲ ਐਨ ਐਚ ਚੁਤਾਲੀ ਦੇ ਉੱਪਰ ਅਸੀਂ ਮੌਜੂਦ ਹੈਗੇ ਹਾਂ, ਇਹ ਖੱਡਾ ਜਿਹੜਾ ਜਾਪਦਾ ਹੈਗਾ ਕਾਫੀ ਹਾਦਸੇ ਨੂੰ ਦੇ ਰਿਹਾ, ਸੱਦਾ ਦੇ ਰਿਹਾ, ਕਿਸ ਤਰ੍ਹਾਂ ਦੇਖਦੇ ਇਸ ਨੂੰ ਲੈ ਕੇ?
ਦੇਖੋ ਜੀ, ਖੱਡਿਆਂ ਦੀ ਜੇਕਰ ਗੱਲ ਕਰੀਏ ਨੈਸ਼ਨਲ ਹਾਈਵੇ ਦੇ ਉੱਪਰ, ਇਸ ਟਾਈਮ ਅਸੀਂ ਨੈਸ਼ਨਲ ਹਾਈਵੇ ਐਨ ਐਚ ਚੁਤਾਲੀ ਤੇ ਖੜੇ ਆ। ਐਨ ਐਚ ਚੁਤਾਲੀ ਦੇ ਉੱਪਰ ਤਾਂ ਆਏ ਦਿਨ ਨਵੇਂ-ਨਵੇਂ ਖੱਡੇ ਲਾਂਚ ਹੋ ਰਹੇ ਨੇ। ਦੇਖੋ, ਸਰਕਾਰਾਂ ਕਦੇ ਕੋਈ ਲੋਕਾਂ ਦੇ ਲਈ ਕੋਈ ਨਵੀਂ ਚੀਜ਼ ਲਾਂਚ ਕਰਦੀਆਂ ਨੇ, ਪਰੰਤੂ ਖੰਨੇ ਦੇ ਲਈ ਤਾਂ ਇੱਕ ਤੋਹਫਾ ਹੈ ਜੀ। ਰੋਜ਼ ਆਏ ਦਿਨ ਖੱਡਾ ਹੀ ਲਾਂਚ ਹੁੰਦਾ ਨਵਾਂ, ਤੁਹਾਡੇ ਸਾਹਮਣੇ ਆ ਜੀ। ਹੁਣ ਤਕਰੀਬਨ ਦੇਖ ਲਓ ਵੀ ਇਸ ਟਾਈਮ ਅਸੀਂ ਪੁਲ ਦੇ ਉੱਪਰ ਖੜੇ ਆ, ਸਮਰਾਲਾ ਰੋਡ ਦੇ ਬਿਲਕੁਲ ਨਜ਼ਦੀਕ। ਇਹ ਘੱਟੋ ਘੱਟ ਵੀ ਤਿੰਨ ਫੁੱਟ ਚੌੜਾ ਜੀ, ਚਾਰ ਫੁੱਟ ਡੂੰਘਾ ਖੱਡਾ। ਕਿਸੇ ਵੀ ਟਾਈਮ ਕੋਈ ਵੀ ਵੱਡਾ ਹਾਦਸਾ ਵਾਪਰ ਸਕਦਾ, ਪਰੰਤੂ ਜਿਹੜੀਆਂ ਸਾਡੀਆਂ ਸਰਕਾਰਾਂ ਨੇ ਉਹ ਬਿਲਕੁਲ ਚੁੱਪ ਨੇ। ਜਦੋਂ ਕੋਈ ਵੱਡਾ ਹਾਦਸਾ ਵਾਪਰ ਜਾਂਦਾ ਹੈ, ਫਿਰ ਸਾਡੇ ਜਿਹੜੇ ਮੰਤਰੀ ਤੇ ਸੰਤਰੀ ਨੇ ਫੇਰ ਜਾਗਦੇ ਨੇ।
ਲੱਗਦਾ ਨਹੀਂ ਇਹ ਕਾਫੀ ਪਹਿਲਾਂ ਵੀ ਕਈ ਹਾਦਸੇ ਹੋ ਚੁੱਕੇ ਆ ਖੱਡੇ ਦੀ ਵਜ੍ਹਾ ਨਾਲ ਲੈ ਕੇ ਆ, ਹੁਣ ਵੀ ਜਿਹੜਾ ਖੱਡਾ ਪੈ ਗਿਆ ਸੀ ਲੈ ਕੇ ਇਹ ਵੱਡਾ ਹਾਦਸਾ ਖੱਡੇ ਦੇ ਰਿਹਾ।
ਦੇਖੋ ਜੀ, ਸਾਡਾ ਜਿਹੜਾ ਖੰਨਾ ਸ਼ਹਿਰ ਆ, ਇਹ ਤਾਂ ਮਸ਼ਹੂਰ ਹੈ ਖੱਡਿਆਂ ਦੇ ਨਾਲ। ਦੇਖੋ, ਅੱਜ ਤੋਂ ਪੰਦਰਾਂ ਦਿਨ ਪਹਿਲਾਂ ਖੱਡਾ ਪਿਆ, ਨੈਸ਼ਨਲ ਹਾਈਵੇ ਵਾਲੇ ਆਏ, ਉਹਨਾਂ ਨੇ ਉਹ ਖੱਡਾ ਭਰਤਾ, ਉਸ ਤੋਂ ਹੀ ਦੋ ਫੁੱਟ ਦੀ ਦੂਰੀ ਤੇ ਫੇਰ ਖੱਡਾ ਪੈ ਗਿਆ। ਇਸ ਕਰਕੇ ਜਿਹੜਾ ਇਹ ਪਹਿਲਾਂ ਪੁਲ ਬਣਿਆ, ਇਹਦੇ ਵਿੱਚ ਕੋਈ ਵੱਡੇ ਪੱਧਰ ਤੇ ਘਪਲਾ ਹੋਇਆ ਜਾਪਦਾ, ਜਿਹੜਾ ਤੀਏ ਦਿਨ ਖੱਡੇ ਪੈ ਜਾਂਦੇ ਨੇ। ਇਸ ਕਰਕੇ ਇਹਦੀ ਉੱਚ ਪੱਧਰੀ ਜਾਂਚ ਦੀ ਲੋੜ ਹੈ। ਜਿਹੜੇ ਨੈਸ਼ਨਲ ਹਾਈਵੇ ਦੇ ਅਧਿਕਾਰੀ ਤੇ ਕਰਮਚਾਰੀ ਨੇ, ਉਹ ਬਿਲਕੁਲ ਸੁੱਤੇ ਪਏ ਨੇ। ਉਹ ਜਦੋਂ ਜਾਗਦੇ ਨੇ ਜਦੋਂ ਕੋਈ ਸਮਾਜ ਸੇਵੀ ਜਾਂ ਪੱਤਰਕਾਰ ਜਗਾਉਂਦਾ, ਨਹੀਂ ਤਾਂ ਉਹ ਆਪਣੀਆਂ ਤਨਖਾਹਾਂ ਆਰਾਮ ਨਾਲ ਦਫ਼ਤਰਾਂ 'ਚ ਬਹਿ ਕੇ ਲੈਂਦੇ ਨੇ।
ਹੁਣ ਕੀ ਮੰਗ ਕੀ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਇਸ ਸੰਬੰਧੀ ਨਿਤਿਨ ਗਡਕਰੀ ਜੀ ਤੋਂ, ਜਿਨ੍ਹਾਂ ਦੇ ਅੰਡਰ ਹੈ ਜੀ ਇਹ ਨੈਸ਼ਨਲ ਹਾਈਵੇ, ਵੀ ਉਹਨਾਂ ਤੋਂ ਮੰਗ ਕਰਦੇ ਹਾਂ ਇਹਦੀ ਉੱਚ ਪੱਧਰੀ ਜਾਂਚ ਹੋਣੀ ਚਾਹੀਦੀ ਆ ਤੇ ਇਹਦੀ ਮੁਰੰਮਤ ਹੋਣੀ ਚਾਹੀਦੀ ਆ ਤੇ ਨੈਸ਼ਨਲ ਹਾਈਵੇ ਇਸ ਵੱਲ ਤੁਰੰਤ ਧਿਆਨ ਦੇਵੇ।
ਹੁਣ ਤੁਸੀਂ ਇਸ ਸੰਬੰਧੀ ਕਿਸੇ ਅਧਿਕਾਰੀ ਨਾਲ ਕੋਈ ਗੱਲ ਕੀਤੀ ਹੈ?
ਹੁਣ ਅਸੀਂ ਇਹਦੇ ਵਿੱਚ ਅਧਿਕਾਰੀ ਨਾਲ ਗੱਲ ਕਰਾਂਗੇ, ਪਰੰਤੂ ਹੁਣ ਇੱਥੇ ਕੋਈ ਵੱਡਾ ਹਾਦਸਾ ਵਾਪਰ ਨਾ ਜਾਵੇ। ਜਿਹੜੇ ਖੰਨੇ ਦੇ ਟ੍ਰੈਫਿਕ ਇੰਚਾਰਜ ਨੇ ਕੁਲਜੀਤ ਸਿੰਘ, ਮੈਂ ਉਹਨਾਂ ਨੂੰ ਫੋਨ ਕੀਤਾ, ਉਹ ਕਹਿੰਦੇ ਵੀ ਸਾਡੀ ਡਿਊਟੀ ਕਿਤੇ ਹੋਰ ਲੱਗੀ ਹੋਈ ਆ, ਵੀ ਮੈਂ ਉਰੇ ਫੋਰਸ ਭੇਜ ਰਿਹਾ, ਵੀ ਕੋਈ ਵੱਡਾ ਹਾਦਸਾ ਨਾ ਵਾਪਰ ਜਾਵੇ।